ਦਿਵਾਸ਼ੂ ਚੌਧਰੀਪੁੱਤਰ ਵਰਿੰਦਰ ਕੁਮਾਰ ਕਲਾਸ ਸੱਤਵੀਂ ਬੌਇਜ਼ ਸਕੂਲ ਡੇਰਾ ਬਾਬਾ ਨਾਨਕ ਨੂੰ ਨਗਰ ਕੌਂਸਲ ਟੀਮ ਵੱਲੋਂ ਸਨਮਾਨਿਤ ਕੀਤਾ ਗਿਆ। ਦਿਵਾਸ਼ੂ, ਜੋ ਕਿ ਦਿਵਿਆਂਗ ਹੋਣ ਦੇ ਬਾਵਜੂਦ ਵੀ ਵੀਲਚੇਅਰ ਤੇ ਬੈਠ ਕੇ ਖੇਡਦਾ ਹੈ, ਉਸਨੇ ਪੰਜਾਬ ਲੈਵਲ ਮੁਕਾਬਲਿਆਂ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਸ਼ਾਟਪੁੱਟ ਅਤੇ ਡਿਸਕਸ ਥਰੋ ਵਿੱਚ ਦੋ ਸਿਲਵਰ ਮੈਡਲ ਜਿੱਤ ਕੇ ਸ਼ਹਿਰ ਅਤੇ ਸਕੂਲ ਦਾ ਨਾਮ ਰੌਸ਼ਨ ਕੀਤਾ। ਇਹ ਮੈਡਲ ਉਸ ਦੀ ਹਿੰਮਤ, ਮਿਹਨਤ ਅਤੇ ਦ੍ਰਿੜ ਇਰਾਦੇ ਦੀ ਨਿਸ਼ਾਨੀ ਹਨ। ਦਿਵਾਸ਼ੂ ਦੀ ਹਿੰਮਤ ਅੱਜ ਸੱਚਮੁੱਚ ਰੰਗ ਲਿਆਈ ਹੈ। ਅਸੀਂ ਉਸ ਦੇ ਪਿਤਾ ਜੀ ਅਤੇ ਉਸ ਦੀ ਕੋਚ ਮੈਡਮ ਸਿਮਰਨਜੀਤ ਕੌਰ ਰੰਧਾਵਾ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਰ ਕਦਮ ਤੇ ਉਸ ਦਾ ਹੌਸਲਾ ਵਧਾਇਆ ਅਤੇ ਉਸ ਦਾ ਸਾਥ ਦਿੱਤਾ। ਸਾਡੀ ਨਗਰ ਕੌਂਸਲ ਦੀ ਪੂਰੀ ਟੀਮ ਨੂੰ ਮਾਣ ਹੈ ਕਿ ਸਾਨੂੰ ਐਸੇ ਹੋਣਹਾਰ ਬੱਚੇ ਨੂੰ ਸਨਮਾਨਿਤ ਕਰਨ ਦਾ ਮੌਕਾ ਮਿਲਿਆ। ਵਿਨੋਦ ਸੋਨੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Dera Baba Nanak.
ਬੱਚਿਆਂ ਨੂੰ ਸਪੋਰਟਸ ਦੇ ਗੇਮਾਂ ਕਰਾਉਂਦੇ ਨੇ, ਠੀਕ ਹੈ। ਜਿਹੜੇ ਬੱਚੇ ਸਕੂਲ ਟਾਈਮ ਤੋਂ ਬਾਅਦ ਉੱਥੇ ਜਾਣਾ ਚਾਹੁੰਦੇ ਨੇ, ਇੱਛੁਕ ਨੇ ਸਪੋਰਟਸ ਵਿੱਚ, ਤੇ ਗਰਾਊਂਡ 'ਚ ਪਹੁੰਚਿਆ ਕਰੋ, ਠੀਕ ਹੈ।
ਮੈਂ ਇੱਕ ਵੀਰਵਾਰ ਹੋਰ ਦੱਸ ਦੇਣਾ ਚਾਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਪਿਛਲੀ ਵਾਰੀ ਜਿਹੜਾ ਪੰਜਾਬ ਸਰਕਾਰ ਵੱਲੋਂ ਪ੍ਰੋ ਖੇਡਾਂ ਵਤਨ ਪੰਜਾਬ ਦੀਆਂ ਲੁਧਿਆਣੇ ਹੋਈਆਂ ਨੇ, ਉਹਦੇ ਵਿੱਚ ਵੀ ਵੀਰ ਤਿੰਨ ਮੈਡਲ ਲਿਆ। ਵੱਡੀ ਮਾਣ ਵਾਲੀ ਗੱਲ ਆ, ਉਹ 'ਚ ਡਿਸਕਸ ਥਰੋ 'ਚ, ਸ਼ਾਰਟ ਪੁੱਟ 'ਚ ਤੇ ਜੈਵਲਿਨ ਥਰੋ 'ਚ ਮੈਡਲ ਲਿਆ। ਤੇ ਇਸ ਵਾਰੀ ਜਿਹੜੇ ਪੰਜਾਬ ਲੈਵਲ ਤੇ ਖੇਡਾਂ ਹੋਈਆਂ ਨੇ, ਬਠਿੰਡੇ ਖੇਡਾਂ ਹੋਈਆਂ ਨੇ ਘੁੱਦੇ, ਉੱਥੋਂ ਮੇਰਾ ਵੀਰ ਸ਼ਾਰਟ ਪੁੱਟ 'ਚ ਸਿਲਵਰ ਮੈਡਲ ਤੇ ਡਿਸਕਸ ਥਰੋ 'ਚ ਵੀ ਸਿਲਵਰ ਮੈਡਲ ਲਿਆ। ਤੇ ਮੈਂ ਬਹੁਤ ਧੰਨਵਾਦ ਆਪਣੇ ਮੈਡਮ ਦਾ ਵੀ ਕਰਨਾ ਵਾ ਤੇ ਜਿਹੜੇ ਦਿਨ ਰਾਤ ਇਹਨਾਂ ਦੇ ਮੁੰਡੇ ਨੂੰ ਮਿਹਨਤ ਕਰਾਉਂਦੇ ਨੇ ਤੇ ਇੱਥੋਂ ਤੱਕ ਪਹੁੰਚਾਇਆ। ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂਗਾ ਦੋ ਮਿੰਟ ਡਾਇਮੰਡ ਸਾਹਿਬ ਨੂੰ।
ਸਾਡੇ ਇਸ ਸਤਿਕਾਰਯੋਗ ਸਾਡੇ ਸ਼੍ਰੀ ਰਜੇਸ਼ ਗਿੱਡਾ ਜੀ, ਸਤਪਾਲ ਸੌਂਕੀ ਜੀ ਔਰ ਬੇਟੇ ਦੇ ਪਿਤਾ ਜੀ, ਸਾਡੇ ਹੋਣਹਾਰ ਬਹੁਤ ਹੀ ਇਲਾਕੇ ਦੀ ਸੇਵਾ ਕਰਨ ਵਾਲੇ ਰਜਤ ਬਰਵਾਹ ਜੀ, ਮਾਸਟਰ ਡੀਪੀ ਸਾਹਿਬ ਜੀ, ਲਵਲੀ ਭਾਜੀ ਔਰ ਬਾਕੀ ਟੀਚਰ, ਮੇਰੀਆਂ ਭੈਣਾਂ ਟੀਚਰ, ਬਹੁਤ ਹੀ ਸਤਿਕਾਰਯੋਗ। ਇਹ ਜੋ ਸਕੂਲ ਦੀ ਜੋ ਹੈ ਨਿਹਾਰ, ਜੋ ਬੱਚਿਆਂ ਨੂੰ ਵਧੀਆ ਪੜ੍ਹਾਈ ਸਿੱਖਿਆ, ਉਹ ਤੁਹਾਡੇ ਸਾਹਮਣੇ ਹੈ। ਇਹ ਜੋ ਮੇਰੀ ਭੈਣ, ਮੇਰੀ ਧੀ, ਬੇਟੀ ਨੇ ਇਲਾਕੇ ਦਾ ਇੱਕ ਬੜਾ ਵੱਡਾ ਮਾਣ ਵਧਾਇਆ। ਮੈਂ ਸਭ ਤੋਂ ਵੱਡੀ ਗੱਲ ਤੇ ਆ ਬੇਟੀ ਨੂੰ ਔਰ ਭੈਣ ਨੂੰ ਮੈਂ ਮਾਣ ਸਮਝਦਾ ਵੀ ਇਹਨੇ ਸਾਡਾ ਮਾਣ ਵਧਾਇਆ। ਇਹ ਬੱਚਾ ਜਿਹੜਾ ਹੈ, ਮੈਂ ਬਹੁਤ ਖੁਸ਼ ਹਾਂ ਪੁੱਤ, ਇਸੇ ਤਰ੍ਹਾਂ ਹੀ ਤੂੰ ਲੋਕਾਂ ਦੇ ਵਾਸਤੇ ਮਿਸਾਲ ਬਣ। ਆ ਬੱਚਿਆਂ ਨੂੰ ਕੁਝ ਥੋੜ੍ਹੀ ਜਿਹੀ ਬੁੱਧੀ ਆਵੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਸਾਡਾ ਮਾਣ ਵਧਾਉਣ। ਅਸੀਂ ਟੀਚਰਾਂ ਦਾ ਔਰ ਬੱਚੇ ਦਾ ਬਹੁਤ ਤਹਿ ਦਿਲੋਂ ਮਾਣ ਕਰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਤੁਸੀਂ ਹਰ ਵਕਤ ਤਰੱਕੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।